ਨਸ਼ਾ ਤਸਕਰਾਂ ਦਾ ਵੱਖਰਾ ਹੀ ਜੁਗਾੜ, ਆਇਲ ਟੈਂਕਰ ਵਿੱਚ ਤਹਿਖਾਨੇ ਬਣਾ ਕੇ ਲੁਕਾਈਆਂ ਸੀ ਸ਼ਰਾਬ ਦੀਆਂ ਪੇਟੀਆਂ, ਇਕਤਾਲੀ ਪੇਟੀਆਂ ਪੁਲਿਸ ਨੇ ਕੀਤੀਆਂ ਬਰਾਮਦ। ਸ਼ਰਾਬ ਦੇ ਤਸਕਰ ਤਸਕਰੀ ਲਈ ਵੱਖ-ਵੱਖ ਜੁਗਾੜ ਲਗਾਉਂਦੇ ਰਹਿੰਦੇ ਹਨ। ਅਜਿਹਾ ਹੀ ਜੁਗਾੜ ਇੱਕ ਨਸ਼ਾ ਤਸਕਰ ਵੱਲੋਂ ਲਗਾਇਆ ਗਿਆ, ਜਿਸ ਨੇ ਆਇਲ ਟੈਂਕਰ ਦੇ ਵਿੱਚ ਤਹਿਖਾਨਾ ਬਣਾ ਸ਼ਰਾਬ ਦੀਆਂ ਪੇਟੀਆਂ ਲੁਕਾ ਰੱਖੀਆਂ ਸਨ, ਪਰ ਪੁਲਿਸ ਦੇ ਟੇਟੇ ਚੜ੍ਹ ਗਿਆ। ਗੁਰਦਾਸਪੁਰ ਥਾਣਾ ਸਦਰ ਪੁਲਿਸ ਨੇ ਇਸ ਟੈਂਕਰ ਵਿੱਚੋਂ ਇਕਤਾਲੀ ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਹਨ, ਜੋ ਚੰਡੀਗੜ੍ਹ ਵਿੱਚ ਵੇਚਣ ਲਈ ਜਾ ਰਿਹਾ ਸੀ। ਪੁਲਿਸ ਅਧਿਕਾਰੀ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਹਿਮਾਚਲ ਪ੍ਰਦੇਸ਼ ਦੇ ਲੱਗੇ ਇਸ ਆਇਲ ਟੈਂਕਰ ਨੂੰ ਹੁਸ਼ਿਆਰਪੁਰ ਦਾ ਰਹਿਣ ਵਾਲਾ ਇੱਕ ਡਰਾਈਵਰ ਚਲਾ ਰਿਹਾ ਸੀ, ਪਰ ਇਸ ਟੈਂਕਰ ਨੂੰ ਤਸਕਰੀ ਲਈ ਵਰਤਿਆ ਜਾ ਰਿਹਾ ਸੀ, ਜਦਕਿ ਤੇਲ ਲਈ ਨਹੀਂ। ਇਸ ਟੈਂਕਰ ਦੇ ਮਾਲਕ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੇ ਨਿਜ- ਦਿਸ਼ਾ ਨਿਰਦੇਸ਼ ਅਧੀਨ ਜਿਹੜੇ ਭੈੜੇ ਪੁਰਸ਼ਾਂ ਦੀ ਚੈਕਿੰਗ ਸੰਬੰਧੀ ਅਤੇ ਨਸ਼ੇ ਦੀ ਰੋਕਥਾਮ ਸੰਬੰਧੀ ਮੁਹਿੰਮ ਚੱਲ ਰਹੀ ਸੀ, ਇਸ ਦੌਰਾਨ ਸਾਡੀ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਕਿ ਇੱਕ ਟੈਂਕਰ ਵਿੱਚ, ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕੇ ਨਾਲ ਤਸਕਰੀ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਐਸਐਚਓ ਸਾਡੇ ਸਦਰ ਤੇ ਸਪੈਸ਼ਲ ਬ੍ਰਾਂਚ ਦੇ ਇੰਸਪੈਕਟਰ ਜਸਵੀਰ ਸਿੰਘ ਹੋਰਾਂ ਨੇ ਨਾਕਾ ਬੱਬਰੀ ਪਾਸ ਪਾਸ ਤੇ ਲਾਇਆ ਹੋਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਤੇ ਉਸ ਵਿੱਚੋਂ ਇਕਤਾਲੀ ਪੇਟੀਆਂ ਸ਼ਰਾਬ ਮੈਕਡਾਵਲ ਬਰਾਮਦ ਹੋਈ, ਜਿਸ ਤੇ ਥਾਣਾ ਸਦਰ ਵਿੱਚ ਐਫ ਆਈ ਆਰ ਲੌਜ ਕਰ ਲਈ ਗਈ ਹੈ। ਦੋਸ਼ੀ ਨੂੰ, ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਰ, ਕਦੋਂ ਤੋਂ ਲੱਗੇ ਦੇ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਕਲੇ, ਕੀ ਪਛਾਣ ਹੋਈ ਇਹਨਾਂ ਦੀ?
ਅਜੇ ਇਨਵੈਸਟੀਗੇਸ਼ਨ ਪਾਰਟ, ਅਸੀਂ ਅੱਜ ਪੁੱਛਗਿੱਛ ਕਰ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਜਿਹੜੇ ਉਹ ਪਤਾ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣਾ ਸੀ।
ਤਰੀਕਾ ਕੀ ਅਪਣਾਇਆ ਸੀ ਇਹਨਾਂ ਨੇ?
ਤਰੀਕਾ ਜਿਹੜਾ ਤੇਲ ਵਾਲਾ ਟੈਂਕਰ ਹੁੰਦਾ, ਉਹਦੇ ਵਿੱਚ ਖਾਨੇ ਬਣਾਏ ਹੋਏ ਸੀ ਤੇ ਉਹਦੇ ਵਿੱਚ ਪੇਟੀਆਂ ਰੱਖੀਆਂ ਹੋਈਆਂ ਸੀ।
ਚੰਡੀਗੜ੍ਹ ਤੋਂ ਲਈ ਸ਼ਰਾਬ?
ਇਹ ਚੰਡੀਗੜ੍ਹ ਮਾਰਕਾ ਸ਼ਰਾਬ ਚੰਡੀਗੜ੍ਹ ਤੋਂ ਆਈ ਸੀ।
ਜਿਹੜਾ ਬੰਦਾ ਫੜਿਆ ਗਿਆ, ਇਹਦੀ ਪਹਿਚਾਣ ਕਿੱਥੋਂ ਦੀ ਹੋਈ ਹੈ, ਕਿੱਥੋਂ ਦਾ ਰਹਿਣ ਵਾਲਾ?
ਇਹ ਇਹ- ਇਹਦਾ ਨਾਂ ਹੈਗਾ ਜੀ ਅਹ ਬਲਵਿੰਦਰ ਸਿੰਘ son of Jaswinder Singh, Hoshiarpur ਦਾ ਰਹਿਣ ਵਾਲਾ ਹੈ।
ਇਹ ਸਰ ਸਪਲਾਈ ਕਿੱਥੇ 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 ਕਰਦੇ ਆ ਇਹ?
ਇਹ ਅਜੇ ਇਹਦੇ ਕੋਲ ਪੁੱਛਗਿੱਛ ਕਰਨੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਨੀ।
ਜਿਹੜਾ ਟੈਂਕਰ ਸਰ ਇਹਦਾ ਆਪਣਾ ਸੀ ਜਾਂ ਇਹਨੇ ਕਿਰਾਏ ਤੇ ਲਿਆ ਸੀ?
ਕਿਰਾਏ ਤੇ।
ਟੈਂਕਰ ਕਿਰਾਏ ਤੇ ਸੀ, ਇਹ ਡਰਾਈਵਰ ਸੀ।
ਕਿਰਾਏ ਤੇ। ਤੇ ਜਿਹੜਾ ਟੈਂਕਰ ਸਪੈਸ਼ਲ ਇਹਦੇ ਵਾਸਤੇ ਬਣਾਇਆ ਗਿਆ ਸ਼ਰਾਬ ਵਾਸਤੇ?
ਇਸੇ ਵਾਸਤੇ ਸਪੈਸ਼ਲ ਇਸ ਵਾਸਤੇ ਬਣਾਇਆ ਗਿਆ, ਉਹਦੇ ਵਿੱਚ ਖਾਨੇ ਬਣਾਏ ਗਏ ਵੀ ਕਿਸੇ ਨੂੰ ਪਤਾ ਨਾ ਚੱਲੇ ਵੀ ਤੇਲ ਲੈ ਕੇ ਜਾ ਰਹੇ ਆ।
ਤੇ ਸਰ ਸਰ ਜਿਹਦਾ ਟੈਂਕਰ ਸੀ ਉਹ ਉਹਦੇ ਖਿਲਾਫ ਮਾਮਲਾ ਦਰਜ ਨਹੀਂ ਹੋਣਾ ਚਾਹੀਦਾ ਸੀ ਸਰ ਜਿਹੜੇ?
ਉਹ ਵੀ ਕਰਾਂਗੇ, ਉਹਦੇ ਇਹਦੇ ਕੋਲ ਪੁੱਛਗਿੱਛ ਪੜਤਾਲ ਕਰਾਂਗੇ, ਸਾਰਾ ਕੁਝ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਏ ਜਾਣਗੇ ਸਾਰਿਆਂ ਨੂੰ ਅਰੈਸਟ ਕੀਤਾ ਜਾਵੇਗਾ।
ਇਹ ਤੇਲ ਸਪਲਾਈ ਕਰਦਾ ਵੀ ਹੈ ਕਿ ਜਾਂ ਇਸੇ ਵਾਸਤੇ ਬਣਾਇਆ ਸੀ ਇਹਨੇ?
ਨਹੀਂ ਨਹੀਂ, ਇਹ ਸਿਰਫ ਇਸੇ ਕੰਮ ਵਾਸਤੇ ਬਣਾਇਆ ਸੀ।
ਖਾਨੇ ਕਿੱਦਾਂ ਦੇ ਸੀ? ਕੋਈ ਤਹਿਖਾਨੇ ਕਿਹਾ ਜਾ ਸਕਦਾ ਉਹਨਾਂ ਨੂੰ?
ਕਿੰਨੇ ਖਾਨੇ?
ਆਹ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ, ਜਿਹੜਾ ਪੂਰੇ ਦਾ ਟੈਂਕਰ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ।
ਸਰ, ਇਹ ਨੈਟਵਰਕ ਆ ਜਾਂ ਇਹ ਗਰੋਹ ਆ ਜਾਂ ਕਿੰਨੇ ਮੈਂਬਰ ਆ ਇਹ?
ਇਹ ਸਾਰਾ ਕਿਉਂਕਿ ਅਜੇ ਹੁਣੇ ਅਸੀਂ ਥੋੜੀ ਦੇਰ ਪਹਿਲਾਂ ਫੜਿਆ, ਸਾਰਾ ਅਸੀਂ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਰੇ ਫਿਰ ਆਪ ਜੀ ਨੂੰ ਸੂਚਿਤ ਕਰਦੇ ਹਾਂ।
ਜਿੱਦਾਂ ਖਾਨੇ ਬਣਾਏ ਗਏ ਆ, ਸਾਫ਼ ਤੌਰ 'ਤੇ ਜ਼ਾਹਰ ਹੈ ਕਿ ਇਹ ਮਤਲਬ ਪਹਿਲੇ ਵੀ ਕਰਦੇ ਹੋਣਗੇ, ਕਿਉਂਕਿ ਇਸੇ ਕੰਮ ਲਈ ਬਣਾਏ ਗਏ।
ਬਿਲਕੁਲ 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 ਕਰਦੇ ਹੋਣਗੇ।
ਅਤੇ ਆਇਆ ਕੋਈ ਸਾਹਮਣੇ ਕਿ ਪਹਿਲੇ ਕੁਛ ਕੀਤਾ ਕਿ ਨਹੀਂ ਇਹਨਾਂ ਨੇ?
ਨਹੀਂ, ਅਜੇ ਇਹਦੇ ਕੋਲ ਅਸੀਂ ਬਰੀਕੀ ਨਾਲ ਪੁੱਛਗਿੱਛ ਨਹੀਂ ਕੀਤੀ, ਬਰੀਕੀ ਨਾਲ ਪੁੱਛਗਿੱਛ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਵਿੱਚ ਲਿਆ ਦਿਆਂਗੇ।
ਰਹਿਣ ਵਾਲਾ ਕਿੱਥੋਂ ਦਾ ਡਰਾਈਵਰ?
ਇਹ ਡਰਾਈਵਰ ਹੁਸ਼ਿਆਰਪੁਰ ਦਾ ਰਹਿਣ ਵਾਲਾ।